Aone Punjabi ਨਿਡਰ, ਨਿਰਪੱਖ ਤੇ ਨਵੀਂ ਸੋਚ, ਮੈਂ ਤੁਹਾਡਾ ਦੋਸਤ ਸੋਮ ਸਹੋਤਾ ਤੋਂ ਲੈ ਕੇ ਹਾਜ਼ਰ ਹਾਂ Current Issue. Current Issue ਲਈ ਚੱਲਦੇ ਹਾਂ lehargaga. ਦੋਸਤੋ, ਸਰਕਾਰੀ ਜ਼ਮੀਨ ਜਿਹੜੀ ਸੁਸਾਇਟੀ ਦੇ ਅੰਡਰ ਆਉਂਦੀ ਹੈ, ਸਰਕਾਰ ਦੇ ਹੁਕਮਾਂ ਦੇ ਮੁਤਾਬਕ ਸੁਸਾਇਟੀ ਦੇ ਮੈਂਬਰਾਂ ਦੇ ਵਿੱਚ ਉਸ ਜ਼ਮੀਨ ਨੂੰ ਤਕਸੀਮ ਕਰ ਦਿੱਤਾ ਗਿਆ ਹੈ ਔਰ ਪਿੰਡ ਦੇ ਹੀ ਕੁਝ ਲੋਕ ਉਸ ਜ਼ਮੀਨ ਨੂੰ ਖੋਹਣ ਦੀ ਕੋਸ਼ਿਸ਼ ਕਰਦੇ ਨੇ। ਕੀ ਹੈ ਇਹ ਪੂਰੀ ਖਬਰ? ਚੱਲਦੇ ਹਾਂ ਜੀ lehargaga, ਜਿੱਥੋਂ ਸਾਡੇ ਪੱਤਰਕਾਰ ਰਾਕੇਸ਼ ਕੁਮਾਰ ਗੁਪਤਾ ਜੀ ਜੁੜ ਚੁੱਕੇ ਨੇ, ਉਹਨਾਂ ਤੋਂ ਲੈਂਦੇ ਹਾਂ ਅਪਡੇਟ। ਗੁਪਤਾ ਜੀ, ਇਸ ਖਬਰ ਨੂੰ ਲੈ ਕੇ ਕੀ ਜਾਣਕਾਰੀ ਹੈ?
ਜੀ ਸੋਤਾ ਜੀ, ਬਿਲਕੁਲ lehargaga ਦੇ ਨਾਲ ਭਟਾਲ ਕਲਾਂ ਪਿੰਡ ਹੈ ਜੀ, ਜਿੱਥੇ ਨਜ਼ੂਲ ਜ਼ਮੀਨ ਸਰਕਾਰ ਦੀ ਨਜ਼ੂਲ ਜ਼ਮੀਨ ਹੁੰਦੀ ਹੈ, ਇਹ ਸੁਸਾਇਟੀਆਂ ਦੇ ਅੰਡਰ ਵਿੱਚ ਆਉਂਦੀ ਹੈ। ਸੁਸਾਇਟੀ ਦੇ ਕੁੱਲ ਪਿੰਡ ਭਟਾਲ ਦੇ ਤਰਤਾਲੀ ਮੈਂਬਰ ਨੇ ਜੀ, ਚਾਲੀ ਨੇ ਜੋ ਸਰਕਾਰ ਦੇ ਹੁਕਮ ਮੁਤਾਬਕ ਚਾਲੀ ਮੈਂਬਰਾਂ ਨੂੰ ਜ਼ਮੀਨ ਵੰਡ ਕੇ ਦੇ ਦਿੱਤੀ ਗਈ ਹੈ। ਔਰ ਪਿਛਲੇ ਤੀਹ ਚਾਲੀ ਸਾਲਾਂ ਤੋਂ ਇਹ ਜਿਹੜੇ ਮੈਂਬਰ ਨੇ ਇਹ ਜ਼ਮੀਨ ਨੂੰ ਬੀਜਦੇ ਆ ਰਹੇ ਨੇ ਔਰ ਜ਼ਮੀਨ ਉਹਨਾਂ ਦੇ ਕੋਲ ਹੈ, ਕੰਮ ਕਰਦੇ ਆ ਰਹੇ ਨੇ, ਆਪਦਾ ਪੇਟ ਪਾਲਦੇ ਨੇ। ਪਰ ਇੱਕ ਵਿਅਕਤੀ ਜੋ ਗੁਰਜੰਟ ਸਿੰਘ, ਨਾ ਤਾਂ ਉਹ ਸੁਸਾਇਟੀ ਦਾ ਮੈਂਬਰ ਹੈ ਤੇ ਨਾ ਉਹਦਾ ਸੁਸਾਇਟੀ ਦੇ ਵਿੱਚ ਕੋਈ ਲਿੰਕ ਹੈ, ਉਹ ਉਹ ਜ਼ਮੀਨ ਦੇ ਵਿੱਚ ਧੱਕੇ ਨਾਲ ਵੜ ਰਿਹਾ ਤੇ ਪਿੰਡ ਵਾਸੀਆਂ ਨੂੰ ਰੋਕ ਰਹੇ ਨੇ। ਉਹਨੇ ਕਈ ਦਿਨ ਪਹਿਲਾਂ ਜ਼ਮੀਨ ਦਾ ਨਰਮਾ ਵੀ ਵਾਹਿਆ ਤੇ ਉਹ ਜ਼ਮੀਨ ਕੁਝ ਰਾਜਨੀਤੀ ਲੀਡਰ ਰਲ ਕੇ ਉਹ ਜ਼ਮੀਨ ਨੂੰ ਆਪਦੇ ਅੰਡਰ 'ਚ ਕਰਨਾ ਚਾਹੁੰਦਾ ਜੀ।
ਗੁਪਤਾ ਜੀ, ਜਿਹੜੇ ਲੋਕਾਂ ਦੀ ਜ਼ਮੀਨ ਤੇ ਇਹ ਗੁਰਜੰਟ ਸਿੰਘ ਜੀ ਕਬਜ਼ਾ ਕਰ ਰਹੇ ਨੇ, ਧੱਕੇ ਦੇ ਨਾਲ ਵਾਹੀ ਕਰ ਰਹੇ ਨੇ, ਉਹਨਾਂ ਦੇ ਨਾਲ ਕੋਈ ਸੰਪਰਕ ਹੋਇਆ ਤੁਹਾਡਾ?
ਬਿਲਕੁਲ ਸੋਤਾ ਜੀ, ਜੇ ਜ਼ਮੀਨ ਪਿਛਲੇ ਚਾਲੀ ਸਾਲਾਂ ਤੋਂ ਬੀਜ ਰਹੇ ਨੇ, ਉਹਨਾਂ ਨਾਲ ਵੀ ਮੇਰੀ ਵੱਖ-ਵੱਖ ਲੋਕਾਂ ਨਾਲ ਗੱਲ ਹੋਈ ਹੈ। ਉਹਨਾਂ ਨੇ ਕਿਹਾ ਵੀ ਅਸੀਂ ਇਹ ਜ਼ਮੀਨ ਨੂੰ ਪਿਛਲੇ ਚਾਲੀ ਸਾਲਾਂ ਤੋਂ ਪੰਜਾਹ ਸਾਲਾਂ ਤੋਂ ਬੀਜਦੇ ਆ ਰਹੇ ਹਾਂ, ਆਪਦੇ ਬੱਚਿਆਂ ਦਾ ਪੇਟ ਪਾਲਦੇ ਆ। ਔਰ ਜੋ ਗੁਰਜੰਟ ਸਿੰਘ ਹੈ ਸੁਸਾਇਟੀ ਦਾ ਮੈਂਬਰ ਨਹੀਂ ਹੈਗਾ, ਤੇ ਜਦੋਂ ਮੇਰੀ ਇਸ ਵਿਸ਼ੇ ਤੇ ਗੁਰਜੰਟ ਸਿੰਘ ਨਾਲ ਗੱਲ ਹੋਈ, ਉਹਨੇ ਬਿਲਕੁਲ ਮੰਨਿਆ ਵੀ ਮੈਂ ਸੁਸਾਇਟੀ ਦਾ ਮੈਂਬਰ ਨਹੀਂ ਹੈਗਾ, ਮੇਰਾ ਭਰਾ ਜਾਂ ਮੇਰੇ ਪਿਤਾ ਜੀ ਮੈਂਬਰ ਹੈਗੇ ਸੀ, ਪਰ ਉਹ ਆਪ ਨਹੀਂ ਮੈਂਬਰ ਹੈਗਾ। ਜੇ ਉਹਦੇ ਭਰਾ ਦਾ ਸੁਸਾਇਟੀ ਦਾ ਮੈਂਬਰ ਹੈਗਾ ਤੇ ਉਹ ਇਸ 'ਚ ਜ਼ਮੀਨ ਜਿਹੜੀ ਆਉਂਦੀ ਉਹਨੂੰ ਮਿਲੀ ਹੋਈ ਹੈ। ਪਰ ਜਿਹੜਾ ਗੁਰਜੰਟ ਸਿੰਘ ਹੈ ਇਹ ਜਾਣਬੁੱਝ ਕੇ ਉਸ ਜ਼ਮੀਨ ਵਿੱਚ ਵੜਨ ਦੀ ਕੋਸ਼ਿਸ਼ ਕਰ ਰਿਹਾ ਜੀ।
ਇਸ ਸੰਬੰਧ ਵਿੱਚ ਕਿਸੇ ਆਫੀਸਰ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ?
ਬਿਲਕੁਲ ਸੋਤਾ ਜੀ, ਜੋ ਏ ਆਰ ਨੇ ਜੋ ਜਿਨ੍ਹਾਂ ਦੀ ਪਿਛਲੇ ਦਿਨੀ ਬਦਲੀ ਹੋਈ ਹੈ ਭਵਾਨੀ ਧੂਰੀ ਵਿਜੇ ਕੁਮਾਰ ਜੀ, ਉਹਨਾਂ ਨਾਲ ਮੇਰੀ ਗੱਲ ਹੋਈ ਹੈ। ਉਹਨਾਂ ਨੇ ਕਿਹਾ ਵੀ ਜੋ ਜ਼ਮੀਨ ਹੈ ਇਹ ਇਹ ਜੋ ਚਾਲੀ ਮੈਂਬਰ ਨੇ ਇਹਨਾਂ ਨੂੰ ਵੰਡ ਕੇ ਦੇ ਦਿੱਤੀ ਹੈ ਬਾਬੂ ਸਿੰਘ ਵਗੈਰਾ, ਬਾਬੂ ਸਿੰਘ ਹੋਰਾਂ ਨੂੰ ਇਹ ਜ਼ਮੀਨ ਹੈ ਜੋ ਬਾਬੂ ਸਿੰਘ ਪੁੱਤਰ ਪਾਲੀ ਸਿੰਘ ਜੋ ਇਹ ਮੈਂਬਰ ਨੇ ਇਹਨਾਂ ਨੂੰ ਸਾਰਿਆਂ ਨੂੰ ਦਿੱਤੀ ਹੋਈ ਹੈ। ਵੀ ਗੁਰਜੰਟ ਸਿੰਘ ਦਾ ਇਸ ਜ਼ਮੀਨ ਦੇ ਨਾਲ ਕੋਈ ਮਤਲਬ ਨਹੀਂ ਹੈ ਔਰ ਗੁਰਜੰਟ ਸਿੰਘ ਇਸ ਜ਼ਮੀਨ ਦੇ ਵਿੱਚ ਜਾਣ ਬੁੱਝ ਕੇ ਵੜ ਰਿਹਾ ਹੈ।
ਔਰ ਦੋਸਤੋ, ਜਿਨ੍ਹਾਂ ਦੀ ਜ਼ਮੀਨ ਤੇ ਧੱਕੇ ਨਾਲ ਕਬਜ਼ਾ ਕੀਤਾ ਜਾ ਰਿਹਾ ਹੈ, ਗੁਪਤਾ ਜੀ ਨੇ ਉਹਨਾਂ ਨਾਲ ਵੀ ਗੱਲ ਕੀਤੀ ਹੈ ਔਰ ਖਾਸ ਕਰਕੇ ਜਿਹੜੇ ਜਿਨ੍ਹਾਂ ਦੇ ਉੱਪਰ ਇਹ ਲੋਕ ਜੋ ਗੁਰਜੰਟ ਸਿੰਘ ਦੇ ਉੱਪਰ ਇਲਜ਼ਾਮ ਲਾ ਰਹੇ ਨੇ ਕਿ ਉਹ ਸਾਡੇ ਦੇ ਉੱਪਰ ਧੱਕਾਸ਼ਾਹੀ ਕਰਦਾ, ਉਹ ਸਾਡੀ ਧੱਕੇ ਦੇ ਨਾਲ ਜ਼ਮੀਨ ਜਿਹੜਾ ਵਾਹੁੰਦਾ ਹੈ, ਉਹਦੇ ਨਾਲ ਵੀ ਗੁਪਤਾ ਜੀ ਨੇ ਗੱਲਬਾਤ ਕੀਤੀ ਹੈ। ਕੀ ਗੱਲਬਾਤ ਕੀਤੀ ਹੈ, ਸੁਣੋ ਤੁਸੀਂ।
ਹਰਦਿਆਲ ਸਿੰਘ ਹੈ ਜੀ, ਪਟਾਲ ਕਲਾਂ।
ਕਿਹੜਾ ਪਿੰਡ ਹੈ ਜੀ?
ਇਹ ਕਿੰਨੇ ਕਿੱਲੇ ਜ਼ਮੀਨ ਦੇ ਨੇ ਜੀ?
ਚੌਵੀ ਕਿੱਲੇ ਜ਼ਮੀਨ ਹੈ ਜੀ।
ਕਿਹਦੀ ਜ਼ਮੀਨ ਹੈ ਜੀ ਇਹ?
ਇਹ ਸਟੱਡੀ ਦੀ ਜ਼ਮੀਨ ਹੈ ਜੀ।
ਅੱਛਾ, ਕਬਜ਼ਾ ਕਿਹਦੇ ਕੋਲ ਹੈ?
ਕਬਜ਼ਾ ਸਟੱਡੀ ਕੋਲ ਹੈ ਜੀ।
ਸੁਸਾਇਟੀ ਨੇ ਤੁਹਾਨੂੰ ਬੀਜਣ ਦਿੱਤੀ ਹੋਈ ਹੈ?
ਹਾਂਜੀ, ਬੀਜਣ ਵਾਸਤੇ ਦਿੱਤੀ ਹੋਈ ਹੈ ਸਾਨੂੰ।
ਕਦੋਂ ਦਾ ਕਬਜ਼ਾ ਤੁਹਾਡੇ ਲਵੇ?
ਸ਼ੁਰੂ ਤੋਂ ਕਬਜ਼ਾ ਸਾਡਾ ਹੈ ਜੀ।
ਕਿੰਨੇ ਸਾਲਾਂ ਤੋਂ?
ਹੋ ਗਏ ਹੁਣ ਉੱਨੀ ਸੌ ਛਪੰਜਾ ਤੋਂ ਲਾ ਕੇ ਜੀ ਹੁਣ ਤੱਕ ਕਬਜ਼ਾ ਸਟੱਡੀ ਦਾ ਜੀ।
ਸੁਸਾਇਟੀ ਦਾ ਤੁਹਾਡੇ ਕੋਲੇ ਕਬਜ਼ਾ ਹੈ?
ਹਾਂਜੀ।
ਫਿਰ ਹੁਣ ਕੌਣ ਤੁਹਾਨੂੰ ਤੰਗ ਪਰੇਸ਼ਾਨ ਕਰਦਾ?
ਗੁਰਜੰਟ ਸਿੰਘ ਤੰਗ ਕਰ ਰਿਹਾ ਜੀ।
ਗੁਰਜੰਟ ਸਿੰਘ ਕੌਣ ਹੈ?
ਅਰਮਦਾਸੀ ਹੈ ਜੀ ਉਹ, ਮਤਲਬ ਸਾਡੀ ਇਹ ਅੱਠ ਕਿੱਲੇ ਖੋਹਣੇ ਚਾਹੁੰਦਾ ਹੈ।
ਨਹੀਂ, ਉਹ ਪਿੰਡ ਦਾ ਬੰਦਾ?
ਪਿੰਡ ਦਾ ਬੰਦਾ ਜੀ, ਇਸੇ ਪਿੰਡ ਦਾ ਬੰਦਾ ਹੈ ਉਹ।
ਉਹ ਕਾਹਤੋਂ ਖੋਹਣਾ ਚਾਹੁੰਦਾ?
ਉਹ ਕਹਿੰਦਾ ਸਾਡਾ ਹੱਕ ਬਣਦਾ ਜੀ।
ਕਿਹੜਾ ਪਿੰਡ ਹੈ?
ਢਾਲ ਕਲਾਂ ਜੀ।
ਬਾਈ, ਜ਼ਮੀਨ ਦਾ ਕਬਜ਼ਾ ਕਿਹਦੇ ਕੋਲ ਹੈ?
ਸਾਡੇ ਕੋਲ ਹੈ ਜੀ, ਸਟੇਟੀ ਕੋਲ ਜੀ।
ਕਿੰਨੇ ਸਾਲਾਂ ਤੋਂ?
ਪੰਜਾਹ ਸਾਲਾਂ ਸਾਡੇ ਕੋਲ ਹੈ ਜੀ।
ਸੁਸਾਇਟੀ ਤੁਹਾਨੂੰ ਠੇਕੇ ਦਿੱਤੀ ਹੋਈ ਹੈ?
ਨਹੀਂ ਜੀ, ਮੈਂਬਰਾਂ ਦੀ ਬੀਜੀ ਹੋਈ ਹੈ ਜੀ।
ਕਿੰਨੇ ਮੈਂਬਰ ਸੁਸਾਇਟੀ ਦੇ?
ਅਸੀਂ ਚੌਵੀ ਮੈਂਬਰਾਂ ਜੀ।
ਚੌਵੀ ਤੋਂ ਚੌਵੀ ਮੈਂਬਰ ਬੀਜਦੇ ਹੋ?
ਹਾਂਜੀ।
ਤੇ ਹੁਣ ਫਿਰ ਤੁਹਾਡੇ ਤੋਂ ਜ਼ਮੀਨ ਕੌਣ ਖੋਹਣਾ ਚਾਹੁੰਦਾ?
ਗੁਰਜੰਟ ਸਿੰਘ ਖੋਹਣਾ ਚਾਹੁੰਦਾ ਜੀ।
ਉਹ ਕੌਣ ਹੈ?
ਉਹ ਸਾਡੇ ਵਿਹੜੇ ਦਾ ਜੀ।
ਸੁਸਾਇਟੀ ਦਾ ਮੈਂਬਰ ਹੈ ਉਹ?
ਨਹੀਂ ਜੀ, ਬਗੈਰ ਮੈਂਬਰ ਹੈ ਜੀ।
ਹਾਂ, ਗੈਰ
ਗੈਰ ਮੈਂਬਰ ਹੈ ਜੀ।
ਉਹ ਕਾਹਤੋਂ ਖੋਹਣਾ ਚਾਹੁੰਦਾ?
ਉਹ ਵਿਹੜੇ ਵਾਲਿਆਂ ਦੇ ਉਂਗਲਾਂ ਲਾ ਲਾ ਕੇ ਇੱਥੇ ਭੇਜ ਦਿੰਦੇ ਆ ਜੀ। ਪਹਿਲਾਂ ਨਰਮਾ ਵੱਟ ਗਏ ਜੀ ਉਹ, ਤੇ ਗੁੰਡਾਗਰਦੀ ਕਰਦੇ ਗੁੰਡਾਗਰਦੀ ਕਰਦੇ ਨੇ ਜੀ।
ਹਾਂ,
ਹੁਣ ਕਹਿੰਦੇ ਨੇ ਜੀਰੀ ਵੀ ਵਾਹਾਂਗੇ ਅਸੀਂ।
ਅੱਛਾ।
ਹਾਂਜੀ।
ਬਾਈ ਜੀ, ਜੇ ਹੁਣ ਤੁਹਾਡੀ ਜ਼ਮੀਨ ਦੇ ਵਿੱਚ ਆਉਂਦੇ ਨੇ ਤੁਸੀਂ ਕੀ ਕਰੋਗੇ?
ਅਸੀਂ ਇੱਥੇ ਉਹਨਾਂ ਨੂੰ ਵੜਨ ਦਿੰਦੇ ਜੀ। ਅਸੀਂ ਆਪਣੇ ਆਪ ਨੂੰ ਵਾਰ ਦੇਵਾਂਗੇ, ਆਪਣੇ ਬੱਚਿਆਂ ਨੂੰ ਖੂਨ ਦੀਆਂ ਨਦੀਆਂ ਵਹਾ ਦਾਂਗੇ ਇੱਥੇ, ਪਰ ਵੜਨ ਦਿੰਦੇ ਅਸੀਂ ਉਹਨਾਂ ਨੂੰ।
ਗੁਰਜੰਟ ਸਿੰਘ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਪਟਾਲ ਕਲਾਂ ਜੀ।
ਗੁਰਜੰਟ ਸਿੰਘ ਜੀ, ਕੀ ਇਹ ਤੁਹਾਡੀ ਜੀ ਕਿੰਨੀ ਕਿਹਦੀ ਜ਼ਮੀਨ ਹੈ ਇਹ?
ਇਹ ਜ਼ਮੀਨ ਹੈ ਜੀ ਨਜ਼ੂਲ ਸਰਕਾਰ ਵੱਲੋਂ ਦਿੱਤੀ ਹੋਈ।
ਅੱਛਾ ਜੀ।
ਸਭ ਮਤਲਬ ਬਹੁਤ ਘਰਾਂ ਨੂੰ ਦਿੱਤੀ ਹੈ, ਬਹੁਤ ਪਿੰਡਾਂ ਜੀ।
ਗੁਰਜੰਟ ਸਿੰਘ ਜੀ, ਜਿਹੜੇ ਉਹ ਦੂਜੀ ਪਾਰਟੀ ਜੋ ਵੀ ਨੇ, ਉਹ ਕਹਿੰਦੇ ਨੇ ਵੀ ਗੁਰਜੰਟ ਸਿੰਘ ਮੈਂਬਰ ਨਹੀਂ ਹੈਗਾ।
ਮੇਰਾ ਬ੍ਰਦਰ ਮੈਂਬਰ ਹੈ ਜੀ, ਮੇਰਾ ਮੇਰਾ ਪਾਪਾ ਮੈਂਬਰ ਸੀ ਜੀ।
ਨਹੀਂ, ਤੁਸੀਂ ਹੈਗੇ ਹੋ?
ਨਹੀਂ, ਮੈਂ ਨਹੀਂ ਜੀ।
ਫਿਰ ਤੁਹਾਡਾ ਕੋਈ ਹੱਕ ਬਣਦਾ ਜ਼ਮੀਨ ਤੇ?
ਹਾਂ, ਮੇਰਾ ਬਣਦਾ ਜੀ, ਮੇਰਾ ਬ੍ਰਦਰ ਮੈਂਬਰ ਹੈ, ਉਹਨੇ ਮੈਨੂੰ ਅਧਿਕਾਰ ਦਿੱਤੇ ਹੋਏ ਜੀ।
ਅੱਛਾ।
ਹਾਂਜੀ।
ਨਹੀਂ, ਜਿਹੜਾ ਏ ਆਰ ਹੈ ਜਾਂ ਡੀ ਆਰ ਹੈ, ਉਹ ਕਹਿੰਦੇ ਨੇ ਵੀ ਗੁਰਜੰਟ ਸਿੰਘ ਦਾ ਕੋਈ ਹੱਕ ਨਹੀਂ, ਜੇ ਬ੍ਰਦਰ ਤਾਂ ਬ੍ਰਦਰ ਹੈ। ਉਹ ਕਹਿੰਦੇ ਨੇ ਵੀ ਕੋਈ ਹੱਕ ਨਹੀਂ ਹੈਗਾ, ਗੁਰਜੰਟ ਸਿੰਘ ਧੱਕਾ ਕਰਦਾ।
ਨਹੀਂ, ਮੈਂ ਧੱਕਾ ਨਹੀਂ ਕਰਦਾ, ਮੇਰਾ ਬ੍ਰਦਰ ਮੇਰੇ ਨਾਲ ਹੈ ਜੀ।
ਮੈਂ ਤੁਹਾਡੀ ਗੱਲ ਮੰਨਦਾ ਬ੍ਰਦਰ, ਵੀ ਤੁਸੀਂ ਕਿਉਂ ਧੱਕਾ ਕਰ ਰਹੇ ਹੋ?
ਅਸੀਂ ਧੱਕਾ ਨਹੀਂ ਕਰਦੇ, ਸਾਡਾ ਹੱਕ ਹੀ ਮੰਗ ਰਿਹਾ ਸੀ ਜੀ, ਸਾਡਾ ਹੱਕ ਹੈ ਜੀ।
ਅੱਛਾ।
ਮੇਰਾ ਬ੍ਰਦਰ ਸ਼ੂਗਰ ਦੀ ਬਿਮਾਰੀ ਨਾਲ ਉਹ ਹੈ ਜੀ, ਪੀੜਤ ਹੈ, ਕਿਤੇ ਜਾ ਨਹੀਂ ਸਕਦਾ ਬਾਹਰ ਅੰਦਰ, ਜੋ ਮੈਨੂੰ ਦੇ ਰੱਖਦੇ ਘਰ ਉਹਨੇ।
ਅੱਛਾ।
ਹਾਂਜੀ।
ਫਿਰ ਤੁਹਾਡੇ ਕੋਲ ਤੁਹਾਡਾ ਹਿੱਸਾ ਹੈ ਨਹੀਂ?
ਨਾ ਹੀ ਹੈ ਨਹੀਂ, ਮਤਲਬ ਉਹ ਤਾਂ ਹੈਗਾ ਸਾਡੇ ਕੋਲੇ, ਇਹ ਧੱਕਾ ਕਰਦੇ ਸਾਡੇ ਖੋ ਖੋਰੇ ਦੂਜੀ ਪਾਰਟੀ।
ਉਹ ਤਾਂ ਕਹਿੰਦੇ ਗੁਰਜੰਟ ਸਿੰਘ ਅੱਠ ਕਿੱਲੇ ਪਹਿਲਾਂ ਨਰਮਾ ਪਾ ਗਿਆ, ਵੀ ਉਹ ਅੱਠ ਕਿੱਲੇ ਤੇ ਹੋਰ ਕਬਜ਼ਾ ਕਰਨਾ ਚਾਹੁੰਦਾ।
ਨਹੀਂ ਨਹੀਂ ਨਹੀਂ, ਅਸੀਂ ਤਾਂ ਸਿਰਫ ਸਾਡੇ ਸਾਡੇ ਹੱਕ 'ਤੇ ਖੜੇ ਹਾਂ ਜੀ।
ਅੱਛਾ।
ਹਾਂਜੀ।
ਜਿਹੜਾ ਉਹ ਕਹਿੰਦੇ ਨਰਮਾ ਪਾ ਕੇ ਗਏ ਨੇ ਗੁਰਜੰਟ ਸਿੰਘ?
ਉਹ ਸਾਡੀ ਜ਼ਮੀਨ 'ਚ ਬਸ ਸਾਡੀ ਦੀ ਸਾਡੀ ਜ਼ਮੀਨ 'ਚ ਜੀ।
ਅੱਛਾ।
ਹਾਂਜੀ।
ਉਹ ਕਹਿੰਦੇ ਅਸੀਂ ਵੀ ਸਾਡੇ ਕੋਲੇ ਚਾਲੀ ਕਿੱਲੇ ਨੇ, ਅਸੀਂ ਚੌਵੀ ਕਿੱਲਿਆਂ ਦਾ ਕਬਜ਼ਾ ਸੀ, ਪਿਛਲੇ ਪੰਜਾਹ ਚਾਲੀ ਸਾਲਾਂ ਤੋਂ ਬੀਜਦੇ ਆ ਰਹੇ ਹਾਂ।
ਉਸੇ ਪਿੰਡ ਜਾ ਕੇ ਪੁੱਛੋ ਜੀ, ਚਾਲੀ ਚਾਲੀ ਅਸੀਂ ਚਾਲੀ ਸਾਲ ਬੀਜਦੇ ਆ ਰਹੇ ਜੀ ਅਸੀਂ, ਉਹਨਾਂ ਤੋਂ ਬਾਅਦ ਹੁਣ ਹੁਣ ਬੜੇ ਨੇ ਸਾਰੇ ਬੰਦੇ ਜੀ।
ਜਿਹੜੇ
ਉਹਨਾਂ ਨੇ ਜਾਲੀ ਮੈਂਬਰ, ਜਾਲੀ ਕਮੇਟੀ ਬਣੀ ਹੈ।
ਜਿਹੜੀ ਹਾਈ ਕੋਰਟ ਹੈ, ਏ ਆਰ ਸਾਹਿਬ ਦਾ ਫੈਸਲਾ ਹੈ, ਉਹ ਬਾਰੂ ਸਿੰਘ ਦੇ ਨਾਂ ਤੇ ਲਿਖਿਆ ਹੋਇਆ।
ਬਾਬੂ ਸਿੰਘ ਦੇ ਜੀ।
ਹਾਂ, ਜਿਹੜਾ ਹਾਈ ਕੋਰਟ ਦਾ ਹੈ ਜਾਂ ਏ ਆਰ ਸਾਹਿਬ ਦਾ ਫੈਸਲਾ ਲਿਖਿਆ ਹੈ, ਉਹ ਬਾਬੂ ਸਿੰਘ ਦੇ ਹੱਕ 'ਚ ਲਿਖਿਆ ਹੋਇਆ।
ਹਾਂਜੀ ਹਾਂਜੀ ਹਾਂਜੀ। ਬਾਬੂ ਸਿੰਘ ਤਾਂ ਮਤਲਬ ਜਿਹੜੀ ਜਿਹੜੀ ਕਮੇਟੀ ਦੇ ਖ- ਅ- ਆਪਣਾ ਸੁਸਾਇਟੀ ਤੇ ਕੇਸ ਕੀਤਾ ਹੋਇਆ ਸੀ, ਸੁਸਾਇਟੀ ਜਿੱਤੀ ਹੈ ਜੀ।
ਹਾਂ ਹਾਂ, ਜਿਹੜੀ ਸਾਈਡ ਦੇ ਮੈਂਬਰ ਨੇ ਉਹ।
ਹਾਂਜੀ, ਅਸੀਂ ਮੈਂਬਰ, ਅਸੀਂ ਵੀ ਜਿੱਤੇ, ਮੇਰਾ ਬ੍ਰਦਰ ਵੀ ਜਿੱਤਿਆ ਨਾ ਫਿਰ ਜੀ।
ਆ, ਉਹ ਜਿੱਤਿਆ। ਉਹ ਜਿੱਤਣ ਦੇ ਮੁਤਾਬਕ ਉਹਨਾਂ ਨੇ ਹਿੱਸਾ ਕਹਿੰਦੇ ਦੇਤਾ ਸੀ ਨੇ, ਏ ਆਰ ਸਾਹਿਬ ਕਹਿੰਦੇ
ਹਾਂਜੀ। ਨਾ ਜੀ, ਸਾਨੂੰ ਜਿੱਤ- ਉਹ ਦਿੱਤਾ ਜੀ, ਖੋਹ ਰਹੇ ਨੇ ਦੁਬਾਰਾ ਜੀ, ਉਹ ਦਿੱਤਾ ਹੋਇਆ ਹਿੱਸਾ ਸਾਡੇ ਤੋਂ ਦੁਬਾਰਾ ਖੋਹ ਰਹੇ ਨੇ ਉਹ।
ਜਿਹੜਾ ਕਹਿੰਦੇ ਸਾਡੇ ਤੋਂ ਅੱਠ ਕਿੱਲੇ ਵਾਹੁਣਾ ਚਾਹੁੰਦੇ ਨੇ, ਕੋਈ ਰਾਜਨੀਤੀ ਸਾਡੇ ਤੇ ਦਬਾਅ ਪਾ ਕੇ।
ਨਾ ਜੀ, ਨਾ, ਰਾਜਨੀਤੀ ਦਬਾਅ ਉਹਨਾਂ ਦੇ।
ਔਰ ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਗੁਰਜੰਟ ਸਿੰਘ ਨੇ ਕਿਹਾ ਕਿ ਹਾਲਾਂਕਿ ਮੈਂ ਸੁਸਾਇਟੀ ਦਾ ਮੈਂਬਰ ਨਹੀਂ ਹਾਂ, ਮੇਰੇ ਪਰਿਵਾਰ ਦੇ ਵਿੱਚੋਂ ਮੇਰਾ ਭਰਾ ਮੈਂਬਰ ਹੈ, ਲੇਕਿਨ ਉਸ ਦੇ ਬਾਵਜੂਦ ਵੀ ਜਦੋਂ ਗੁਪਤਾ ਜੀ ਨੇ ਇਹ ਗੱਲ ਕੀਤੀ ਤੇ ਫਿਰ ਤੁਹਾਡੇ ਕੋਲ ਤਾਂ ਕੋਈ ਅਧਿਕਾਰ ਨਹੀਂ ਹੈ। ਠੀਕ ਹੈ, ਤੁਹਾਡੇ ਭਰਾ ਜਿਹੜਾ ਤੁਹਾਡਾ ਬ੍ਰਦਰ ਹੈ ਉਹ ਸੁਸਾਇਟੀ ਦਾ ਮੈਂਬਰ ਹੈ, ਉਹ ਕੋਈ ਵੀ ਕਾਰਵਾਈ ਕਰਵਾ ਸਕਦਾ ਕਿਉਂਕਿ ਉਹ ਮੈਂਬਰ ਹੈ ਸੁਸਾਇਟੀ ਦਾ, ਲੇਕਿਨ ਤੁਹਾਡੇ ਅੱਲੇ ਪੱਲੇ ਕੁਝ ਵੀ ਨਹੀਂ ਹੈ ਔਰ ਤੁਸੀਂ ਇਹ ਸਾਰਾ ਕੁਝ ਨਹੀਂ ਕਰ ਸਕਦੇ। ਲੇਕਿਨ ਉਸ ਦੇ ਬਾਵਜੂਦ ਵੀ ਉਹ ਅੜਿਆ ਹੋਇਆ ਹੈ। ਹੁਣ ਵੇਖਣਾ ਇਹ ਹੈ ਕਿ ਕਾਨੂੰਨ ਦੇ ਮੁਤਾਬਕ ਇਹ ਸਾਰਾ ਕੁਝ ਜਿਹੜਾ ਝਗੜਾ ਹੈ ਉਹ ਕਿਸ ਤਰ੍ਹਾਂ ਸੋਲਵ ਹੁੰਦਾ ਹੈ। ਇਹ ਸੀ ਹੁਣ ਤੱਕ ਦੀ ਅਪਡੇਟ। ਬਾਕੀ ਅਪਡੇਟ ਜਿਵੇਂ ਆਉਣਗੀਆਂ ਅਸੀਂ ਲੈ ਕੇ ਰੂਬਰੂ ਹੁੰਦੇ ਰਹਾਂਗੇ। ਤੁਸੀਂ ਜੁੜੇ ਰਹੋ Aone Punjabi Tv ਦੇ ਨਾਲ।
For all updated news, please subscribe Aone News and click the bell icon.